ਪੈਦਾਇਸ਼ ਨੂੰ ਕੰਟਰੋਲ ਕਰਨ ਵਾਸਤੇ ਅਗਰ ਤੁਸੀਂ ਥੱਲੇ ਕੋਈ ਡਿਵਾਈਸ ਰਖਵਾਈ ਹੋਈ ਆ, ਜਿਹਨੂੰ ਆਈਯੂਡੀ ਕਹਿੰਦੇ ਆ, ਤੇ ਫਿਰ ਤੁਸੀਂ ਹਾਈ ਰਿਸਕ ਤੇ ਹੋ ਕਿ ਤੁਹਾਨੂੰ ਬੈਕਟੀਰੀਅਲ ਵੈਗਨੋਸਿਸ ਨਾਮ ਦੀ ਬਿਮਾਰੀ ਹੋਵੇ। ਬੈਕਟੀਰੀਅਲ ਵੈਗਨੋਸਿਸ ਜਾਂ ਬੀਵੀ ਦੀ ਵਜ੍ਹਾ ਇਹ ਹੈ ਕਿ ਬੈਕਟੀਰੀਆ ਦਾ ਬੈਲੈਂਸ ਖਰਾਬ ਹੋ ਜਾਂਦਾ ਵਜਾਈਨਾ ਦੇ ਵਿੱਚ ਤੁਹਾਡੇ, ਜਿਹੜਾ ਕਿ ਹਾਰਮਫੁਲ ਬੈਕਟੀਰੀਆਜ਼ ਤੇ ਨਾਨ ਹਾਰਮਫੁਲ ਬੈਕਟੀਰੀਆਜ਼ ਦਾ ਬੈਲੈਂਸ ਅੱਗੇ ਪਿੱਛੇ ਹੋ ਜਾਏ। ਇਹ ਜ਼ਿਆਦਾਤਰ ਉਹਨਾਂ ਔਰਤਾਂ ਨੂੰ ਹੁੰਦਾ ਜਿਨ੍ਹਾਂ ਦੇ ਮਲਟੀਪਲ ਸੈਕਸ ਪਾਰਟਨਰਸ ਨੇ ਜਾਂ ਉਹ ਡਿਵਾਈਸਿਸ ਯੂਜ਼ ਕਰ ਰਹੀਆਂ ਨੇ, ਜਿਵੇਂ ਉੱਤੇ ਪਹਿਲੇ ਮੈਂ ਤੁਹਾਨੂੰ ਦੱਸਿਆ। ਉਸ ਤੋਂ ਇਲਾਵਾ ਜਿਨ੍ਹਾਂ ਦੀ ਸੈਕਸ਼ੂਅਲੀ ਟਰਾਂਸਮਿਟਡ ਡਿਜ਼ੀਜ਼ਸ ਦੀ ਕੋਈ ਹਿਸਟਰੀ ਹੈ ਜਾਂ ਉਹਨਾਂ ਦੇ ਪਾਰਟਨਰ ਦੀ ਕੋਈ ਹਿਸਟਰੀ ਹੈ, ਡੋਚਿਸ ਯੂਜ਼ ਕਰਦੀਆਂ। ਇਹ ਇਹ ਡੋਚ ਇੱਕ ਲੰਬਾ ਟੌਪਿਕ ਹੈ, ਇਹਦੇ ਬਾਰੇ ਅਗਲੀ ਵੀਡੀਓ 'ਚ ਤੁਹਾਨੂੰ ਮੈਂ ਤਫਸੀਲ ਦੱਸਾਂਗਾ। ਔਰ ਸੈਂਟਡ ਪ੍ਰੋਡਕਟਸ ਇਸਤੇਮਾਲ ਕਰਦੀਆਂ ਕਿ ਥੱਲੋਂ ਕਿਸੇ ਕਿਸਮ ਦੀ ਬੋ ਖਤਮ ਕਰਨ ਵਾਸਤੇ ਕੁਝ ਕੰਪਨੀ ਖੁਸ਼ਬੂਦਾਰ ਪੈਡਸ ਬਣਾਉਂਦੀਆਂ, ਜਾਂ ਕੋਈ ਸੈਕਸ਼ੂਅਲ ਪਾਰਟਨਰ ਇੱਦਾਂ ਦਾ ਹੋਵੇ ਜਿਹਨੂੰ ਕੋਈ ਇਹ ਬਿਮਾਰੀ ਲੱਗੀ ਹੋਵੇ। ਇਹ ਇਲਾਜ ਨਾ ਕਰਾਇਆ ਜਾਵੇ ਨਾ ਤੇ ਇਹ ਪੀਆਈਡੀ, ਜਿਵੇਂ ਕਿ ਪਿੱਛੇ ਇੱਕ ਵੀਡੀਓ ਬਣਾਈ ਸੀ ਪੈਲਵਿਕ ਇਨਫਲੇਮੇਟਰੀ ਡਿਜ਼ੀਜ਼ ਦੇ ਮੁਤਲਕ, ਇਹ ਬਿਮਾਰੀ ਹੋ ਸਕਦੀ ਹੈ, ਜਾਂ ਤੁਸੀਂ ਕਿਸੇ ਵੀ ਦੂਸਰੀ ਐਸਟੀਆਈਜ਼ ਜਾਂ ਕਲੈਮੀਡੀਆ ਜਾਂ ਗਨੋਰੀਆ ਵਰਗੀਆਂ ਬਿਮਾਰੀਆਂ ਦਾ ਦਾ ਸ਼ਿਕਾਰ ਹੋ ਸਕਦੇ ਹੋ, ਜਾਂ ਤੁਸੀਂ ਪ੍ਰੀ ਟਰਮ ਲੇਬਰ ਦਾ ਸ਼ਿਕਾਰ ਹੋ ਸਕਦੇ ਹੋ। ਤੇ ਇਸ ਤੋਂ ਇਲਾਵਾ ਲੋ ਬਰਥ weight, ਕਿ ਅਗਰ ਬੱਚਾ ਪੈਦਾ ਕਰਦੇ ਹੋ ਤਾਂ weight ਬਹੁਤ ਥੋੜਾ ਹੋਏਗਾ ਜਾਂ ਪ੍ਰੈਗਨੈਂਸੀ ਹੀ ਨਹੀਂ ਹੋਏਗੀ। ਇਹ ਅਸੀਂ ਡਾਇਗਨੋਸ ਕਰਦੇ ਹਾਂ ਤੁਹਾਡੇ ਨੀਚੇ ਦੇ ਏਰੀਏ ਨੂੰ ਚੈੱਕਅਪ ਕਰਨ ਤੋਂ ਬਾਅਦ, ਜਾਂ ਅਸੀਂ ਸੈਂਪਲ ਲਵਾਂਗੇ ਜਿਹੜਾ ਡਿਸਚਾਰਜ ਤੁਹਾਡੇ ਨੀਚੋਂ ਆ ਰਿਹਾ ਵਾ, ਉਹਦਾ ਬੈਕਟੀਰੀਅਲ ਇੰਬੈਲੈਂਸ ਦਾ ਚੈੱਕਅਪ ਕਰਨ ਵਾਸਤੇ ਲੈਬੋਰਟਰੀ 'ਚ ਸੈਂਪਲ ਭੇਜਾਂਗੇ। ਇਸ ਤੋਂ ਇਲਾਵਾ ਅਸੀਂ ਇਹਦੀ Treatment ਕਰਨੇ ਆ ਐਂਟੀਬਾਇਓਟਿਕਸ ਦੇ ਨਾਲ, ਤੇ sex partners may also need treatments. ਇਸ ਤੋਂ ਇਲਾਵਾ ਤੁਹਾਨੂੰ ਮੈਂ ਦੱਸਣ ਲੱਗਾ ਕਿ ਇਹਦਾ ਇਹ ਤੋਂ ਬਚਣਾ ਕਿਵੇਂ ਹੈ। ਖੁੱਲੇ ਡੁੱਲੇ ਹਵਾਦਾਰ ਕੱਪੜੇ ਪਾਉਣੇ ਆ, ਸੇਫ ਸੈਕਸ ਮਤਲਬ ਕੌਂਡਮਸ, ਅੱਛੇ ਲੇਟੈਕਸ ਕੌਂਡਮਸ ਨੂੰ ਇਸਤੇਮਾਲ ਕਰਕੇ ਤੁਸੀਂ ਸੈਕਸ ਕਰਨਾ, ਡੋਚਿਸ ਇਸਤੇਮਾਲ ਨਹੀਂ ਕਰਨਾ, ਸੈਂਟਡ ਪ੍ਰੋਡਕਟਸ ਇਸਤੇਮਾਲ ਨਹੀਂ ਕਰਨਾ ਤੇ ਰੈਗੂਲਰ ਚੈੱਕਅਪਸ ਕਰਵਾਉਣੇ ਨੇ। ਅਗਰ ਉੱਤੇ ਦੱਸੀਆਂ ਹੋਈਆਂ ਅਲਾਮਾਤ ਦੇ ਵਿੱਚ ਤੁਹਾਨੂੰ ਕੋਈ ਅਲਾਮਤ ਜ਼ਾਹਿਰ ਹੋ ਰਹੀ ਹੈ ਤੇ ਤੁਸੀਂ ਬਿਲਾ ਝਿਜਕ ਇਨਬਾਕਸ 'ਚ ਮੈਸੇਜ ਕਰਕੇ ਕੁਐਸਚਨ ਕਰ ਸਕਦੇ ਹੋ, ਤੁਹਾਨੂੰ ਉਹਦਾ ਬਿਹਤਰੀਨ ਇਲਾਜ ਦੱਸਿਆ ਜਾਏਗਾ।